ਆ ਵੀ ਲਾਤਾ ਆਪਾਂ ਵੀ ਪਹਾੜਾਂ 'ਚ ਆਏ ਸੀ, ਪਰ ਲੇਟ ਲਾਇਆ। ਕੀ ਕਹਿੰਦੇ ਹੁੰਦੇ ਇਹਨੂੰ, ਓਮ ਆਣੀ ਪਾ ਦੇ, ਪਤਾ ਨਹੀਂ ਕੀ ਸ਼ਾਇਦ ਐਂ ਜੇ ਕੁਛ। ਤੇ ਬਾਕੀ ਆਪਣਾ ਆਹ ਚੈਨਲ ਆ PUNJABI MUSAFIR, ਇਹਨੂੰ ਜਰੂਰ ਸਬਸਕ੍ਰਾਈਬ ਕਰਿਓ। ਪੰਜਾਬ ਟੂ ਹਿਮਾਚਲ, ਹਿਮਾਚਲ ਦਾ ਟੂਰ ਕਰ ਰਹੇ ਹਾਂ ਆਪਾਂ। ਦਿਨ ਹੋ ਗਿਆ ਅੱਜ ਆਪਣਾ ਦਸਵਾਂ ਤੇ ਅੱਜ ਦਸ ਬਾਰਾਂ ਕਿਲੋਮੀਟਰ ਦੀ ਢਲਾਣ ਤੋਂ ਬਾਅਦ ਚੜ੍ਹਾਈ ਆ ਗਈ। ਇੱਥੇ ਟਰੱਕਾਂ ਗੱਡੀਆਂ ਦੇ ਵੀ ਪੂਰੇ ਐਂ ਡਾਟ ਪੈਂਦੇ ਆ ਤੇ ਆਪਣਾ ਵੀ ਡਾਟ ਹੀ ਪਿਆ ਖੜਾ। ਲਾਉਣੇ ਆ ਮੱਥਾ। ਉਹ ਸਾਹਮਣੇ ਪਹਾੜ ਤੇ ਇੱਧਰ ਸਾਹਮਣੇ ਆਪਾਂ, ਤੇ ਹਾਲਤ ਤੁਸੀਂ ਦੇਖ ਸਕਦੇ ਹੋ, ਪਸੀਨਾ ਪੂਰਾ। ਤੇ ਚੱਲਦੇ ਆ, ਦੇਖਦੇ ਆ।
ਕਰੋ ਵੀਹ ਪਰਸੈਂਟ ਗੈਸ। ਇੱਕ ਵਾਰੀ ਪੀਓਗੇ ਤੂੰ ਬਾਰ ਬਾਰ ਮੰਗੂ।
ਪਰਿਵਾਰ ਵਧੀਆ?
ਸਭ ਵਧੀਆ ਜੀ।
ਧੰਨਵਾਦ ਘਰੇ ਦਰਸ਼ਨ ਮੇਲੇ ਕਰਾਉਣ ਵਾਸਤੇ।
ਤੁਹਾਡਾ ਧੰਨਵਾਦ, ਤੁਸੀਂ ਆਏ।
ਅੱਜ ਆਪਣੇ ਮੇਲੇ ਲਿਖੇ ਯਾਰ। ਹੋਰ ਸੁਣਾਓ, ਪਰਿਵਾਰ ਵਧੀਆ? ਠੀਕ ਆ, ਵਧੀਆ ਲੱਗਿਆ ਮਿਲ ਕੇ। ਤੇ ਬਾਈ ਨੇ ਲੰਗਰ ਪ੍ਰਸ਼ਾਦਾ ਛਕਾਇਆ, ਧੰਨਵਾਦ। ਸਮਾਂ ਹੋ ਗਿਆ ਜੀ ਸੱਤ ਵਜੇ ਦਾ, ਆਪਾਂ ਉੱਠ ਗਏ ਸੀਗੇ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸ਼ਿਮਲੇ ਤੋਂ। ਅੱਜ ਤਰੀਕ ਹੈਗੀ ਇੱਕ ਦਸੰਬਰ ਸਾਲ ਦੋ ਹਜ਼ਾਰ ਪੱਚੀ, ਨਵਾਂ ਮਹੀਨਾ ਚੜ੍ਹਿਆ, ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਅੱਜ ਆਪਣੀ ਛੋਟੀ ਭੈਣ ਦਾ ਜਨਮ ਦਿਨ ਆ, ਵਾਹਿਗੁਰੂ ਨੂੰ ਚੜ੍ਹਦੀ ਕਲਾ 'ਚ ਰੱਖੇ। ਆਪਣੇ ਨਾਲ ਹਮੇਸ਼ਾ ਹੀ ਥੰਮ ਬਣ ਕੇ ਖੜ੍ਹਦੀ ਆ ਤੇ ਕੈਨੇਡਾ ਦਾ ਗੇੜਾ ਹੀ ਮਰਾਇਆ ਉਹਨੇ, ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਉਹਨੂੰ, ਲੰਮੀਆਂ ਉਮਰਾਂ ਕਰੇ। ਤੇ ਮਿਲਦੇ ਹਾਂ ਛੇਤੀ, ਜੁਗ ਜੁਗ ਜੀਓ। ਤੇ ਬਾਕੀ ਬਈ ਵਿਊ ਚੈੱਕ ਕਰੋ, ਬਹੁਤ ਸੋਹਣਾ ਵਾ। ਤੇ ਆਪਾਂ ਰੁਕਣਾ ਤਾਂ ਸੀਗਾ ਰਾਤ ਗੁਰਦੁਆਰੇ ਤੇ, ਪਰ ਇੱਥੇ ਆ ਗਏ ਸੀਗੇ, ਥੋੜ੍ਹੀ ਜਿਹੀ ਗੜਬੜ ਹੋ ਗਈ ਸੀਗੀ। ਨਹਾ ਧੋ ਕੇ ਤਿਆਰ ਸ਼ਿਆਰ ਹੋ ਗਏ ਸੀਗੇ ਵੀ ਸਮਾਂ ਹੋ ਗਿਆ ਅੱਠ ਵਜੇ ਦਾ, ਤੇ ਆਏ ਸੀਗੇ ਬਾਹਰ ਆਪਾਂ ਚਾਹ ਚੂਹ ਲੈਣ ਵਾਸਤੇ। ਬੋਤਲ 'ਚ ਪਵਾ ਲਈ ਦੋ ਦੋ ਕੱਪ, ਕਿਉਂਕਿ ਘੱਟ ਹੁੰਦੀ, ਨਾਲ ਬਿਸਕੁਟ ਲੈ ਲਏ। ਪੀਂਦੇ ਹਾਂ ਚਾਹ ਚੂਹ ਤੇ ਇਹ ਤੋਂ ਬਾਅਦ ਕਰਦੇ ਹਾਂ ਤਿਆਰੀ ਸ਼ਿਆਰੀ ਜਾਣ ਦੀ। ਤੇ ਥੱਲੇ ਜੇ ਆਪਣਾ ਕਮਰਾ, ਥੱਲੇ ਜਾਂਦੇ ਜਾਂਦੇ ਸਾਹ ਐਨ ਚੜ੍ਹ ਜਾਂਦਾ। ਤੇ ਬਾਕੀ ਸਾਈਕਲ ਆਪਾਂ ਰਾਤ ਇੱਧਰ ਲੋਕ ਲਾਏ ਸੀ, ਦਿਖਾਉਣੇ ਤੁਹਾਨੂੰ, ਤੇ ਜਮਾਂ ਉੱਥੇ ਦੇ ਉੱਥੇ ਹੀ ਖੜੇ ਆ, ਕੋਈ ਛੇੜਖਾਨੀ ਨਹੀਂ ਤੇ ਇਮਾਨਦਾਰੀ ਵੀ ਵਧੀਆ। ਦੋਨੇ ਸਾਈਕਲ ਖੜੇ ਇੱਥੇ। ਤੇ ਚੱਲਦੇ ਆ ਥੱਲੇ ਨੂੰ ਹੁਣ, ਵਾਹਵਾ ਥੱਲੇ ਜਾਣਾ ਖੂਹ 'ਚ।
ਬਾਕੀ ਅੱਜ ਆਪਣਾ ਹੈਗਾ ਵਾ ਨੌਵਾਂ ਦਿਨ, ਤੇ ਪਹਿਲਾਂ ਆਪਾਂ ਸਤਿ ਸ੍ਰੀ ਅਕਾਲ ਦੂਜੀ ਬੁਲਾਈ ਸੀ, ਹੁਣ ਇੱਕ ਵਾਰੀ ਫੇਰ ਆਪਣੇ ਚਾਹਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਨਵੇਂ ਵਲੌਗ ਦੇ ਵਿੱਚ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨਾ ਪਿਆਰ ਦੇ ਰਹੇ ਹੋ। ਤੇ ਇੱਕ ਤੁਸੀਂ ਸ਼ੇਅਰ ਵਾਲੀ ਨਾ ਕਮੀ ਛੱਡ ਦਿੰਦੇ ਹੋ, ਦੇਖ ਕੇ ਵੀਡੀਓ ਤੇ ਛੱਡ ਦਿੰਦੇ ਆ, ਤੇ ਪੂਰੀ ਵੀਡੀਓ ਦੇਖਿਆ ਕਰੋ ਐਂਡ ਤੋਂ ਐਂਡ ਤੱਕ, ਸ਼ੁਰੂ ਤੋਂ ਲੈ ਕੇ ਐਂਡ ਤੱਕ, ਤੇ ਨਾਲੇ ਸ਼ੇਅਰ ਕਰ ਦਿਆ ਕਰੋ। ਕਈ ਆਪਦੇ ਬੰਦੇ ਹੀ ਆ ਬਈ, ਰਿਸ਼ਤੇਦਾਰ ਆ ਜਾਂ ਕੋਈ ਦੋ ਚਾਰ, ਵੱਧ ਤੋਂ ਵੱਧ ਦਸ ਬੰਦੇ ਸ਼ੇਅਰ ਕਰਦੇ ਹੋਣਗੇ, ਨਹੀਂ ਤਾਂ ਬਹੁਤ ਘੱਟ ਸ਼ੇਅਰ ਕਰਦੇ ਆ। ਲਾਜ਼ਮੀ ਸ਼ੇਅਰ ਕਰਿਆ ਕਰੋ ਬਈ। ਧੰਨਵਾਦ ਜੀ। ਟਾਈਮ ਹੋ ਗਿਆ ਨੌਂ ਚਾਲੀ ਦਾ ਤੇ ਆਪਾਂ ਸਮਾਨ ਸਮੂਨ ਬੰਨ੍ਹ ਲਿਆ, ਚੱਲਦੇ ਆ ਹੁਣ ਇੱਥੋਂ। ਤੇ ਆ ਭਾਈ ਕਰ ਲਿਓ ਆਪੇ ਸਬਸਕ੍ਰਾਈਬ, ਫੋਲੋ, ਲਾਈਕ, ਸ਼ੇਅਰ, ਸਾਰਾ ਕੁਝ ਆਪੇ ਹੀ ਕਰ ਦਿਓ। Punjabi Musafir channel ਆਪਣਾ। ਚੱਲਦੇ ਆ ਬਈ ਹੁਣ, ਤੇ ਇੱਧਰ ਨੂੰ ਜਾਣਾ ਆਪਾਂ ਅੱਜ ਬਿਲਾਸਪੁਰ ਵੱਲ ਨੂੰ। ਲਓ ਜੀ, ਚੱਲ ਪਏ ਆ ਭਾਈ ਆਪਾਂ ਵਾਪਸੀ ਵੱਲ ਨੂੰ ਚੱਲ ਪਏ ਸੀ ਬਈ, ਤੇ ਟ੍ਰੈਫਿਕ ਜਾਮ ਹੋਇਆ ਪਿਆ ਕਿਉਂਕਿ ਹੁਣ ਕੰਮਾਂ ਕੁੰਮਾਂ ਤੇ ਜਾਣਾ ਦਾ ਟਾਈਮ ਆ। ਬਾਕੀ ਅੱਜ ਸੋਮਵਾਰ ਦਾ ਦਿਨ ਆ, ਇਹ ਵੀ ਹੋ ਸਕਦਾ, ਤੇ ਤਾਂ ਕਰਕੇ ਟ੍ਰੈਫਿਕ ਜਾਂ ਜਾਮ ਦੇ ਵਿੱਚ ਖੜੇ ਆ। ਰੋਟੀ ਪਾਣੀ ਛਕ ਲਿਆ ਆਪਾਂ, ਚੱਲਦੇ ਆ ਹੁਣ। ਪਹਿਲਾਂ ਆਪਾਂ ਥੱਲੇ ਨੂੰ ਉਤਰ ਗਏ ਸੀਗੇ, ਢਲਾਣ ਵਾਹਵਾ ਸੀਗੀ, ਖੁਸ਼ ਹੋ ਕੇ ਉਤਰੀ ਗਏ ਤੇ ਪਰ ਰਸਤਾ ਗਲਤ ਦੱਸਤਾ ਹੀ ਕਿਸੇ ਨੇ, ਤੇ ਉਹ ਹੋਰ ਪਾਸੇ ਜਾਂਦਾ ਸੀਗਾ। ਹੁਣ ਬਿਲਾਸਪੁਰ ਨੂੰ ਇਧਰਲੇ ਪਾਸੇ ਰਾਹ ਜਾਂਦਾ, ਤੇ ਹੁਣ ਉਸ ਰਾਹ ਤੋਂ ਜਾ ਰਹੇ ਆ ਤੇ ਦੇਖਦੇ ਆ ਕਿੱਥੇ ਕਿ ਜੇ ਪਹੁੰਚਿਆ ਜਾਂਦਾ ਅੱਜ, ਤੇ ਕੋਈ ਟਿਕਾਣਾ ਮਿਲਦਾ ਤੇ ਜਾਂ ਕਿੱਦਾਂ, ਨਹੀਂ ਤਾਂ ਫਿਰ ਕੈਂਪਿੰਗ ਕਰਾਂਗੇ ਕਿਸੇ ਪਾਸੇ ਦੇਖ ਕੇ ਜਗ੍ਹਾ ਕੋਈ ਮਾੜੀ ਮੋਟੀ। ਤੇ ਚੱਲਦੇ ਆ, ਬਣੇ ਰਹੋ ਫਿਰ। ਸਮਾਂ ਤਕਰੀਬਨ ਹੋ ਗਿਆ ਵਾ ਪੌਣੇ ਬਾਰਾਂ ਦਾ, ਚੱਲਦੇ ਆ ਭਾਈ ਅੱਗੇ ਨੂੰ। ਚੀਜ਼ ਵੀ ਵਧੀਆ ਬਈ ਇੱਥੇ, ਜਿਹੜੇ ਅਵਾਰਾ ਕੁੱਤੇ ਆ ਉਹਨਾਂ ਨੂੰ ਇੱਥੇ ਫੀਡ ਫੂਡ ਮਤਲਬ ਚੀਜ਼ ਖਾਣ ਪੀਣ ਵਾਸਤੇ ਪਾਉਣ ਵਾਸਤੇ ਟਾਈਮ ਰੱਖਿਆ ਹੋਇਆ ਛੇ ਤੋਂ ਅੱਠ ਸਵੇਰੇ ਤੇ ਸ਼ਾਮ ਨੂੰ ਵੀ ਛੇ ਤੋਂ ਅੱਠ, ਮਿਊਨਸੀਪਲ ਕਮੇਟੀ ਦੁਆਰਾ। ਇਹ ਵਧੀਆ ਚੀਜ਼ ਆ। ਹੈਂ, ਚੜਾਈਆਂ ਚੜ੍ਹ ਚੜ੍ਹ ਕੇ ਚੱਕਰ ਆ ਗਏ ਬਈ, ਪਤਾ ਨਹੀਂ ਚੱਕਰ ਪੈਣ ਦਾ ਕੀ ਆ। ਟਾਈਮ ਹੋ ਗਿਆ ਜੀ ਸਾਢੇ ਬਾਰਾਂ ਦਾ। ਤਕਰੀਬਨ ਆਪਾਂ ਦੋ ਘੰਟੇ ਵਿੱਚ ਇੱਕੀ ਸਾਢੇ ਇੱਕੀ ਕਿਲੋਮੀਟਰ ਦਾ ਸਫ਼ਰ ਕੱਢ ਲਿਆ। ਜ਼ਿਆਦਾਤਰ ਢਲਾਣ ਹੀ ਆ, ਤੇ ਜਿੱਥੇ ਚੜ੍ਹਾਈ ਆਉਂਦੀ ਖੜਮੀ ਆਉਂਦੀ ਆ, ਉਹਦੇ ਨਾਲ ਮੁੜਕਾ ਆ ਕੇ ਤੇ ਬਾਅਦ ਚ ਜਦੋਂ ਢਲਾਣ ਆਉਂਦੀ ਹੈ, ਡਾਊਨ ਹਿੱਲ ਜਾਂਦੇ ਆ, ਤੇ ਫਿਰ ਜਮਾਂ ਕੁਲਫੀ ਜੰਮਦੀ ਕਹਿ ਲਈਏ ਵੀ ਐ ਹਵਾ ਮੱਥੇ ਵੱਜਦੀ ਜਾਂ ਲੰਘਦੀ ਆ ਪੂਰੀ ਐ, ਤਾਂ ਤਾਂ ਨੱਕ ਤੇ ਕਰ ਲਈਦਾ ਆਪਾਂ, ਥੋੜ੍ਹਾ ਜਿਹਾ ਬਚਾ ਰਹਿੰਦਾ ਤੇ ਹੱਥ ਵੀ ਐਨ ਪੂਰੇ ਹੋ ਜਾਂਦੇ ਆ। ਰੁਕੇ ਸੀ ਇੱਥੇ ਫੋਟੋ ਸ਼ੋਟੋ ਕਰਨ ਵਾਸਤੇ। ਆਈ ਲਵ ਹਿਮਾਚਲ।
ਤੇ ਆਹ ਹਿਮਾਚਲ ਦਾ ਆ ਗਿਆ ਨਕਸ਼ਾ ਬਈ। ਇਹਦੇ ਚੋਂ ਹਜੇ ਤਾਂ ਆਪਣਾ ਬਿਲਾਸਪੁਰ, ਸੋਲਨ, ਸ਼ਿਮਲਾ ਤੇ ਦੋ ਤਿੰਨ ਕੀ ਹੋਣਗੇ, ਤੇ ਉਦੋਂ ਅਗਲੇ ਫੇਰ ਸਾਂਝੇ ਕਰਾਂਗੇ ਪਾਰਟ ਟੂ ਦੇ ਵਿੱਚ, ਕਿਉਂਕਿ ਹਜੇ ਸ਼ੁਰੂਆਤ ਆ, ਅੱਗੇ ਅੱਗੇ ਕਰਾਂਗੇ ਹੋਰ। ਤੇ ਬਾਕੀ ਦੇਖਦੇ ਹਾਂ, ਬਿਲਾਸਪੁਰ ਰਹਿ ਗਿਆ ਇੱਥੋਂ ਪਝੱਤਰ, ਸਵੇਰੇ ਜਦੋਂ ਚੱਲੇ ਸੀਗੇ ਤਿਰਾਸੀ ਸੀਗਾ। ਤੇ ਵੇਹਣੇ ਆ ਕਿੰਨਾ ਕਵਰ ਹੁੰਦਾ ਅੱਜ। ਟਾਈਮ ਹੋ ਗਿਆ ਜੀ ਢਾਈ ਕੁ ਵਜੇ ਦਾ ਤੇ ਆਪਾਂ ਚਾਹ ਪਾਣੀ ਪੀਣ ਵਾਸਤੇ ਰੁਕੇ ਸੀ ਇੱਥੇ। ਅਠੱਤੀ ਕਿਲੋਮੀਟਰ ਦੀ ਹੋ ਗਈ ਆ ਦੂਰੀ ਆਪਣੀ ਤੈਂ, ਤੇ ਅੱਗੇ ਦੇਖਦੇ ਆ ਵੀ ਚੜ੍ਹਾਈ ਆਉਂਦੀ ਕਿ ਉਤਰਾਈ। ਤੇ ਹਜੇ ਤੱਕਰ ਤਾਂ ਉਤਰਾਈ ਸੀਗੀ, ਪਰ ਸਾਵਧਾਨੀ ਨਾਲ ਆਉਣਾ ਪੈਂਦਾ ਕਿਉਂਕਿ ਅੱਗੋਂ ਵੀ ਚੀਜ਼ਾਂ ਤੇਜ਼ ਆਉਂਦੀਆਂ, ਸਿੰਗਲ ਰੋਡ ਆ ਤੇ ਕਈ ਵਾਰੀ ਬ੍ਰੇਕਾਂ ਬਰੂਕਾਂ 'ਚ ਦਿੱਕਤ ਆ ਜਾਂਦੀ ਆ, ਡਿਸਕ ਬ੍ਰੇਕ ਦਾ ਕਈ ਵਾਰੀ ਚੱਕਰ ਪੈ ਜਾਂਦਾ। ਤੇ ਬਾਕੀ ਦੇਖਦੇ ਆ ਅੱਗੇ ਕਿੱਥੇ ਟਿਕਾਣਾ ਕਰਦੇ ਆ। ਤੇ ਠੰਡ ਵੀ ਹਵਾ ਜੀ ਚੱਲੀ ਜਾਂਦੀ ਆ ਹੌਲੀ ਹੌਲੀ, ਜਦੋਂ ਉਤਰਾਈ ਆਉਂਦੀ ਉਦੋਂ ਠੰਡ ਲੱਗਦੀ ਆ ਤੇ ਜਦੋਂ ਚੜ੍ਹਾਈ ਉਦੋਂ ਪਸੀਨਾ ਆ ਜਾਂਦਾ, ਉਹਦੇ ਕਰਕੇ ਠੰਡ ਫਿਰ ਵੱਧ ਲੱਗਦੀ ਆ। ਚੱਲਦੇ ਆ ਹੁਣ, ਲਾਉਣੇ ਆ ਮੱਥਾ ਤੇ ਦੇਖਦੇ ਆ ਬਈ ਕੀ ਹਿਸਾਬ ਕਿਤਾਬ ਆ। ਅੱਜ ਦਾ ਸਫ਼ਰ ਮੈਨੂੰ ਲੱਗਦਾ ਰਾਹਾਂ ਦਾ ਹੀ ਹੋਊਗਾ, ਕੋਈ ਖਾਸ ਰਾਹ ਦੇ ਵਿੱਚ ਆਉਣਾ ਤਾਂ ਹੈ ਨਹੀਂਗਾ। ਤੇ ਚੱਲਦੇ ਆ ਬਈ।
ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ, ਦੇਵਤਿਆਂ ਦਰ ਨਾਲੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ।
ਧੂਪ ਮਾਲਾ ਆਨ ਲੋ ਪੌਣ ਜਾਉ ਰੋ ਕਰੇ। ਸਗਲ ਵਨੜਾਈ ਫੁਲੰਤ ਜੋਤੀ। ਕੈਸੀ ਆਰਤੀ ਹੋਈ ਭਉ ਖੰਡਨਾ ਤੇਰੀ ਆਰਤੀ। ਅਨਹਦ ਸ਼ਬਦ ਬਜੰਤੇ ਭੈਗੀ ਰਾਮ ਸਹਸ ਦਬ ਨੈਣ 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 ਹੋਈ ਸਹਸ ਮੂਰਤੀ ਡੰਨਾ ਏਕ ਸੋਈ। ਸਹਸ ਪਦ ਬਿਮਲ ਨੈਣ ਏਕ। ਪਦ ਗੰਧਈ ਮਨ ਸਹਸ ਗੰਧਈ ਚਲਤ ਮੋਹਿ। ਸਮੈ ਜੋਤੀ ਜੋਤ ਹੈ ਸੋਈ। ਤਿਸ ਕੇ ਚਾਨਣ ਸਭ ਮੈਂ ਚਾਨਣ ਹੋਈ। ਗੁਰ ਸਾਖੀ ਜੋਤ ਪ੍ਰਗਟ ਹੋਵੇ। ਜੋ ਤਿਸ ਭਾਵੇ ਸੋ ਆਰਤੀ ਹੋਵੇ। ਹਰ ਚਰਨ ਕਮਲ ਮਕਰੰਦ ਡੂਬਤ ਅਨਦਿਨ ਮੋਹਿ। ਆਈ ਪਿਆਸਾ ਕਿਰਪਾ ਜਲ ਦੇਹਿ ਨਾਨਕ ਸਾਜਬ ਕੋ ਹੋਏ ਜਾਤੇ ਤੇਰੇ ਨਾਮ ਵਾਸਾ। ਧਨਾਸਰੀ ਰਵਿਦਾਸ ਜੀ। ਨਾਮ ਤੇਰੋ ਆਰਤੀ ਭਜਨ ਮੁਰਾਰੇ। ਹਰ ਕੇ ਨਾਮ ਬਿਨਾ ਝੂਠ ਸਗਲ ਪਸਾਰੇ।
ਟਾਈਮ ਹੋ ਗਿਆ ਸਾਢੇ ਕੁ ਛੇ ਦਾ ਤੇ ਆਪਾਂ ਸਾਢੇ ਕੁ ਚਾਰ ਵਜੇ ਪਹੁੰਚ ਗਏ ਸੀਗੇ ਗੁਰਦੁਆਰਾ ਸਾਹਿਬ, ਗੁਰਦੁਆਰਾ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜੋ ਕਿ ਇੱਥੋਂ ਜਦੋਂ ਆਪਾਂ ਸ਼ਿਮਲੇ ਤੋਂ ਚੱਲਦੇ ਹਾਂ ਬਿਲਾਸਪੁਰ ਵੱਲ ਨੂੰ, ਉੱਥੇ ਹੈਗਾ। ਸ਼ਿਮਲੇ ਤੋਂ ਚੱਲ ਕੇ ਬਵੰਜਾ ਕਿਲੋਮੀਟਰ ਅੱਗੇ ਆ ਤੇ ਐਨ ਐਚ ਦੋ ਸੌ ਪੰਜ ਨੰਬਰ ਸੜਕ 'ਤੇ ਬਣਿਆ ਹੋਇਆ ਇਹ। ਤੇ ਇਹਦੀ ਸੇਵਾ ਸੰਭਾਲ ਬਾਬਾ ਗਿਆਨ ਸਿੰਘ ਜੀ ਕਰ ਰਹੇ ਆ। ਬਾਬਾ ਜੀ ਨੇ ਆਪਾਂ ਪਹਿਲੇ ਬੋਲ 'ਤੇ ਪੁੱਛਿਆ, ਬਾਬਾ ਜੀ ਇੱਥੇ ਰਹਿਣਾ? ਬਾਬਾ ਜੀ ਕਹਿੰਦੇ ਕੋਈ ਚੱਕਰ ਨਹੀਂ ਗਾ, ਤੁਸੀਂ ਰਹਿ ਸਕਦੇ ਆ। ਤੇ ਬਹੁਤ ਵਧੀਆ ਸੁਭਾਅ ਦੇ ਬਾਬਾ ਜੀ, ਇਹਨਾਂ ਨੇ ਚਾਹ ਪਾਣੀ ਪਿਆਇਆ, ਗਰਮ ਪਾਣੀ ਕਰਕੇ ਆਪ ਖੁਦ ਲੈ ਕੇ ਆਏ ਮੂੰਹ ਹੱਥ ਧੋਣ ਵਾਸਤੇ, ਤੇ ਬੜਾ ਵਧੀਆ ਲੱਗਿਆ। ਤੇ ਇਹ ਤੋਂ ਬਾਅਦ ਬਸ ਹੁਣ ਰਹਿਰਾਸ ਸਾਹਿਬ ਸੁਣਦੇ ਸੀਗੇ ਕਥਾ, ਤੇ ਹੁਣ ਰ- ਲੰਗਰ ਪਾਣੀ ਪਾਣੀ ਕਹਿੰਦੇ ਸੀਗੇ ਵੀ ਭੇਜਦੇ ਨੇ ਤੁਹਾਡੇ ਵਾਸਤੇ, ਲੰਗਰ ਪ੍ਰਸ਼ਾਦਾ ਛਕ ਕੇ ਤੇ ਫਿਰ ਆਰਾਮ ਕਰਾਂਗੇ। ਤੇ ਸਾਈਕਲ ਆਪਾਂ ਲਾ ਤੇ ਇੱਥੇ ਹਾਲ ਦੇ ਵਿੱਚ, ਆਪਾਂ ਨੂੰ ਬਿਸਤਰੇ ਬੁਸਤਰੇ ਕੱਢ ਕੇ ਦੇ ਤੇ ਉਹਨਾਂ ਨੇ, ਵਿਛਾ ਤੇ ਆਪ ਹੀ। ਤੇ ਬਹੁਤ ਨੇਕ ਸੁਭਾਅ। ਬਾਕੀ ਜੇ ਕਿਸੇ ਨੇ ਹੋਰ ਵੀ ਆ ਕੇ ਰਹਿਣਾ ਹੋਵੇ ਤਾਂ ਰਹਿ ਸਕਦਾ, ਇੱਥੇ ਹਾਲ ਦਾ ਪ੍ਰਬੰਧ ਬਣਿਆ ਹੋਇਆ। ਤੇ ਬਾਕੀ ਬਾਬਾ ਜੀ ਨਾਲ ਸਵੇਰੇ ਗੱਲਬਾਤ ਕਰਾਂਗੇ ਸਾਰੀ। ਤੇ ਹੁਣ ਬਹਿੰਦੇ ਆ ਬਿਸਤਰੇ ਦੇ ਵਿੱਚ ਕਿਉਂਕਿ ਠੰਡ ਬਹੁਤ ਜ਼ਿਆਦਾ ਵਾ। ਸਾਈਕਲ ਜਿਹੜੇ ਹੈਗੇ ਆ ਆਪਣੇ ਇੱਥੇ ਖੜ੍ਹੇ ਨੇ, ਇੱਧਰ ਹਾਲ ਬਣਿਆ, ਇੱਧਰ ਬਿਸਤਰੇ ਲੱਗੇ ਆ ਆਪਣੇ, ਸਮਾਨ ਸਮੂਨ ਇੱਥੇ ਰੱਖਤਾ ਸੀਗਾ। ਸਮਾਂ ਸਵੇਰ ਦੇ ਸਾਢੇ ਕੁ ਸੱਤ ਹੋ ਗਏ ਆ ਤੇ ਆਪਾਂ ਉੱਠ ਖੜ੍ਹੇ ਸੀਗੇ। ਰਾਤ ਆਪਾਂ ਵੀਡੀਓ ਦੀ ਸਮਾਪਤੀ ਨਹੀਂ ਕੀਤੀ ਕਿਉਂਕਿ ਦੋ ਦਿਨਾਂ ਦਾ ਇਕੱਠਾ ਵਲੌਗ ਆਊਗਾ। ਕੱਲ੍ਹ ਆਪਾਂ ਰਸਤੇ ਦੇ ਵਿੱਚ ਹੀ ਸੀ, ਕੁਝ ਦੇਖਣ ਯੋਗ ਖਾਸ ਆਇਆ ਨਹੀਂਗਾ। ਅੱਜ ਤਰੀਕ ਦੋ ਦਸੰਬਰ ਸਾਲ ਦੋ ਹਜ਼ਾਰ ਪੱਚੀ, ਦਿਨ ਹੈਗਾ ਮੰਗਲਵਾਰ ਦਾ। ਆਪਾਂ ਖੜ੍ਹੇ ਸੀਗੇ ਗੁਰਦੁਆਰਾ ਬਾਬਾ ਦੀਪ ਸਿੰਘ ਜੀ। ਰੋਡ 'ਤੇ ਜਾਂਦੇ ਜਾਂਦੇ ਗੁਰਦੁਆਰਾ ਆਪਾਂ ਨੂੰ ਦਿਖਿਆ ਤੇ ਆਪਾਂ ਇੱਧਰ ਆਏ, ਤੇ ਬਾਬਾ ਜੀ ਨੇ ਵਧੀਆ ਆਪਾਂ ਨੂੰ ਰੱਖਿਆ, ਲੰਗਰ ਪ੍ਰਸ਼ਾਦਾ ਛਕਾਇਆ ਹੈ ਨਾ। ਤੇ ਧੰਨਵਾਦ ਬਾਬਾ ਜੀ ਦਾ ਬਹੁਤ ਬਹੁਤ। ਬਾਕੀ ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ, ਰਿਸ਼ਤੇਦਾਰਾਂ, ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਗੁਰਦੁਆਰਾ ਸਾਹਿਬ ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਐਨ ਚੜ੍ਹਦੀ ਕਲਾ 'ਚ ਬਾਗੋ ਬਾਗ ਹਾਂ। ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਬਈ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਜੇ ਕੋਈ ਕਮੀ ਪੇਸ਼ੀ ਹੁੰਦੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਆਪਾਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਮੇਨ ਗੱਲ ਟਿਕਾਣੇ ਦੀ, ਜਿਵੇਂ ਪਰਮਾਤਮਾ ਨੇ ਵਧੀਆ ਟਿਕਾਣਾ ਲਿਖਿਆ ਹੁੰਦਾ, ਪਿੱਛੇ ਆਪਾਂ ਨੂੰ ਗੁਰਦੁਆਰਾ ਸਾਹਿਬ ਥੋੜ੍ਹਾ ਜਿਹਾ ਵਧੀਆ ਨਹੀਂ ਕੀਤਾ ਉਹਨਾਂ ਨੇ ਵਿਹਾਰ ਸ਼ਿਮਲੇ ਦੇ ਵਿੱਚ। ਇੱਥੇ ਕੁਦਰਤੀ ਜਿਵੇਂ ਰੱਬ ਵੱਲੋਂ ਹੁੰਦਾ, ਮੈਂ ਗੂਗਲ 'ਤੇ ਚਲੋ ਮੈਪ 'ਤੇ ਕੁਛ ਹੋਰ ਸਰਚ ਕਰਦਾ ਸੀਗਾ, ਉਹ ਜਿਵੇਂ ਪਹਿਲਾਂ ਦੀ ਹਿਸਟਰੀ ਹੁੰਦੀ ਹੈ ਗੁਰਦੁਆਰਾ ਨੀਅਰ ਬਾਏ, ਉਹ ਸਰਚ ਕੀਤਾ ਹੋਇਆ ਸੀ ਮੇਰਾ, ਵੈਸੇ ਹੀ ਉਹ 'ਤੇ ਟੱਚ ਹੋਇਆ।
ਤੇ ਉਹ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਪੈ ਗਈ ਇੱਥੇ। ਉਮੀਦ ਨਹੀਂ ਸੀਗੀ ਵੀ ਇੱਥੇ ਜੰਗਲ 'ਚ ਮੰਗਲ ਹੋਊਗਾ, ਵੀ ਗੁਰਦੁਆਰਾ ਸਾਹਿਬ ਹੋਊਗਾ, ਤੇ ਉਹ ਪਰਮਾਤਮਾ ਨੇ ਜਿਵੇਂ ਟਿਕਾਣਾ ਕਰਨਾ ਦਾ, ਹੋ ਸਕਦਾ ਸਾਨੂੰ ਰਾਤ ਹਨੇਰਾ ਹੋ ਜਾਂਦਾ, ਕਿਸੇ ਹੋਰ ਜਗ੍ਹਾ 'ਤੇ ਜਾਣਾ ਪੈ ਜਾਂਦਾ। ਤੇ ਵਧੀਆ ਇੱਥੇ ਆਨੰਦ ਹੋਇਆ, ਆਨੰਦ ਮੰਗਲ ਤੇ ਰਹਿਰਾਸ ਸਾਹਿਬ 'ਚ ਸ਼ਾਮਲ ਹੋਏ, ਅਰਦਾਸ ਬੇਨਤੀ ਤੇ ਮਨ ਨੂੰ ਬੜਾ ਆਨੰਦ ਆਇਆ। ਤੇ ਬਾਕੀ ਬਾਬਾ ਜੀ ਨਾਲ ਗੱਲਬਾਤ ਕਰਾਵਾਂਗੇ ਸਾਰੀ ਅੱਜ। ਤੇ ਵਧੀਆ ਸੁਭਾਅ ਦੇ ਮਾਲਕ ਨੇ ਬਾਬਾ ਜੀ, ਤੇ ਇੱਥੇ ਹੀ ਉਹਨਾਂ ਦਾ ਖੇਤੀਬਾੜੀ ਕਰਦੇ ਨੇ। ਥੱਲੇ ਉਹਨਾਂ ਦਾ ਘਰ ਤੇ ਖੇਤ ਆ। ਥੱਲੇ ਆਪਾਂ ਚਾਹ ਪਾਣੀ ਬੈਠੇ ਰਹੇ, ਪੀਂਦੇ ਰਹੇ। ਥੱਲੇ ਬਾਥਰੂਮ ਵਗੈਰਾ ਬਣੇ ਆ। ਪਾਣੀ ਕਹਿੰਦੇ ਗਰਮ ਕਰ ਦਿੱਤਾ, ਨਹਾ ਲਓ। ਬਾਈ ਗਿਆ ਨਹਾਉਣ ਦੂਜਾ ਗੈਰੀ, ਤੇ ਨਹਾਉਣੇ ਧੋਨੇ ਇਹ ਤੋਂ ਬਾਅਦ ਖਿੱਚਦੇ ਆ ਤਿਆਰੀ ਅੱਗੇ ਦੀ। ਹੋ ਸਕਦਾ ਅੱਜ ਇੱਥੋਂ ਅਠੱਤਰ ਕਿਲੋਮੀਟਰ ਆਨੰਦਪੁਰ ਸਾਹਿਬ ਪਹੁੰਚ ਜਾਈਏ, ਤੇ ਹੋ ਸਕਦਾ ਵੀ ਕੱਲ੍ਹ ਨੂੰ ਪਹੁੰਚੀਏ, ਦੇਖਦੇ ਹਾਂ। ਬਾਬੇ ਦਾ ਨਾਂ ਲੈ ਕੇ ਚੱਲਦੇ ਹਾਂ ਇੱਥੋਂ। ਤੇ ਥੋੜ੍ਹਾ ਜਿਹਾ ਤੁਹਾਨੂੰ ਇੱਧਰ ਦਾ ਵਿਊ ਦਿਖਾ ਦਈਏ ਵੀ ਉਹ ਸੜਕ ਆਪਾਂ ਜਾਣਾ ਵਾ, ਉਹ ਜਿੱਥੇ ਹਰੀ ਜੀ ਬੱਸ ਜਾਂਦੀ ਆ। ਇੱਧਰ ਸਾਰੇ ਘਰ ਘੁਰ ਬਣੇ ਹੋਏ ਆ, ਪਿੰਡ ਹੀ ਇੱਕ ਤਰੀਕੇ ਦਾ ਇਹ ਬਾਗਲ ਜਾਂ ਪਤਾ ਨਹੀਂ ਕਿਹੜਾ ਪਿੰਡ ਦੱਸਦੇ ਸੀ ਬਾਬਾ ਜੀ। ਗੁਰਦੁਆਰਾ ਸਾਹਿਬ ਉੱਪਰ ਬਣਿਆ ਹੋਇਆ। ਇੱਥੇ ਆਪਣੇ ਸਾਈਕਲ ਲੱਗੇ ਹੋਏ ਸੀਗੇ। ਆਹ ਬੋਰਡ ਬਾਬਾ ਜੀ ਕਹਿੰਦੇ ਸੀ ਬਣਿਆ ਹੋਇਆ ਵਾ ਸੜਕ ਤੇ, ਲਾਉਣ ਵਾਲਾ ਰਹਿੰਦਾ ਵਾ। ਵਾਹਿਗੁਰੂ ਸਤਿਨਾਮ। ਟਾਈਮ ਹੋ ਗਿਆ ਜੀ ਨੌ ਵਜੇ ਦਾ। ਨਹਾ ਧੋ ਕੇ ਆਪਾਂ ਤਿਆਰ ਹਾਂ। ਦੁਬਾਰਾ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਾਰੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਬਾਕੀ ਗੁਰਦੁਆਰਾ ਸਾਹਿਬ ਆਪਾਂ ਮੱਥਾ ਟੇਕ ਕੇ ਬਾਬਾ ਜੀ ਤੋਂ ਲੈ ਕੇ ਆਸ਼ੀਰਵਾਦ ਅੱਗੇ ਚਾਲੇ ਪਾਉਣ ਦੀ ਤਿਆਰੀ 'ਚ ਆ। ਤੇ ਸਮਾਨ ਸਮੂਨ ਆਪਾਂ ਅੱਧਾ ਪਚੱਧਾ ਬੰਨ੍ਹ ਲਿਆ ਤੇ ਸਾਈਕਲਾਂ 'ਤੇ ਕਰਦੇ ਹਾਂ ਲੋਡ। ਤੇ ਬਾਕੀ।
ਇੱਧਰ ਆਪਣਾ ਸਾਈਕਲ ਆ ਵੀ ਲਾਤਾ ਆਪਾਂ ਵੀ ਪਹਾੜਾਂ 'ਚ ਆਏ ਸੀ, ਪਰ ਲੇਟ ਲਾਇਆ। ਕੀ ਕਹਿੰਦੇ ਹੁੰਦੇ ਇਹਨੂੰ, ਓਮ ਆਣੀ ਪਾ ਦੇ, ਪਤਾ ਨਹੀਂ ਕੀ ਸ਼ਾਇਦ ਐਂ ਜੇ ਕੁਛ। ਤੇ ਬਾਕੀ ਆਪਣਾ ਆਹ ਚੈਨਲ ਆ PUNJABI MUSAFIR, ਇਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਪੰਜਾਬ ਟੂ ਹਿਮਾਚਲ, ਹਿਮਾਚਲ ਦਾ ਟੂਰ ਕਰ ਰਹੇ ਹਾਂ ਆਪਾਂ। ਦਿਨ ਹੋ ਗਿਆ ਅੱਜ ਆਪਣਾ ਦਸਵਾਂ ਤੇ ਅੱਜ ਦੇਖਦੇ ਹਾਂ ਕਿੱਥੋਂ ਤੱਕ ਪਹੁੰਚਿਆ ਜਾਂਦਾ ਆਨੰਦਪੁਰ ਸਾਹਿਬ। ਦੇਖਦੇ ਹਾਂ ਉੱਥੇ ਪਹੁੰਚਦੇ ਹਾਂ, ਕਰਦੇ ਹਾਂ ਦਰਸ਼ਨ ਮੇਲੇ ਤੇ ਨਾਲੇ ਤੁਹਾਨੂੰ ਕਰਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ ਵੀ। ਟਾਈਮ ਹੋ ਗਿਆ ਨੌ ਵੱਜ ਕੇ ਪੰਜਾਹ ਮਿੰਟ ਦਾ। ਪ੍ਰਸ਼ਾਦਾ ਪਾਣੀ ਛਕ ਲਿਆ ਆਪਾਂ ਤੇ ਤਿਆਰੀ ਸਾਰੀ ਹੋ ਗਈ ਆ, ਚੱਲਦੇ ਆ ਹੁਣ। ਸਾਈਕਲ ਸੁੰਕਲ ਆਪਣੇ ਬਿਲਕੁਲ ਰੈਡੀ ਆ। ਤੇ ਧੰਨਵਾਦ ਬਾਬਾ ਜੀ ਦਾ, ਇੰਨੀ ਸੇਵਾ ਪਾਣੀ, ਨਹਾਉਣ ਵਾਸਤੇ ਗਰਮ ਪਾਣੀ, ਚਾਹ ਸਵੇਰੇ, ਪ੍ਰਸ਼ਾਦਾ ਪਾਣੀ, ਸਾਰਾ ਕੁਛ। ਬਹੁਤ ਨੇਕ ਸੁਭਾਅ ਦੇ ਬੰਦੇ ਆ ਤੇ ਜ਼ਰੂਰ ਲੰਘਦੇ ਟੱਪਦੇ ਹੋ ਕੇ ਜਾਇਆ ਕਰੋ ਬਈ। ਤੇ ਸਮਾਗਮ ਵੀ ਹੋਣਾ ਮਈ ਜੂਨ ਦੇ ਵਿੱਚ ਤੇ ਆਪਾਂ ਦੇਖਦੇ ਹਾਂ, ਉਦੋਂ ਵੀ ਹਾਜ਼ਰੀ ਲਵਾਵਾਂਗੇ ਬਾਬਾ ਜੀ ਕੋਲ। ਤੇ ਚੱਲਦੇ ਹਾਂ ਹੁਣ ਲੇਟ ਨਾ ਹੁੰਦੇ ਹੋਏ, ਕਿਉਂਕਿ ਅੱਜ ਆਪਣੀ ਵਾਟ ਅੱਸੀ ਕਿਲੋਮੀਟਰ ਦੇ ਹੈਗੀ ਆ ਨਜ਼ਦੀਕ ਤੇ ਦੇਖਦੇ ਹਾਂ ਵੀ ਕਿੱਥੇ ਜੇ ਪਹੁੰਚਦੇ। ਵੈਸੇ ਅੱਜ ਜ਼ਿਆਦਾਤਰ ਹੈਗੀਆਂ ਤਾਂ ਢਲਾਨਾਂ ਹੀ ਆ ਤੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ, ਫਿਰ ਚੱਲਦੇ ਹਾਂ ਜੀ। ਨੈਸ਼ਨਲ ਹਾਈਵੇ ਦੋ ਸੌ ਪੰਜ ਨੰਬਰ ਤੋਂ ਜਦੋਂ ਆਪਾਂ ਇੱਧਰੋਂ ਬਾਗਲ ਹੋਟਲ ਇੱਧਰ ਤੇ ਆਹ ਹੋਟਲ ਦਾ ਰਸਤਾ ਤੇ ਉਹ ਸਾਹਮਣੇ ਸ਼ੈੱਡ ਦਿਖਦਾ ਲਾਲ, ਇਹ ਗੁਰਦੁਆਰਾ ਸਾਹਿਬ ਨੂੰ ਜਾਂਦਾ। ਬਾਬਾ ਜੀ ਕਹਿੰਦੇ ਸੀਗੇ ਵੀ ਇੱਥੇ ਬੋਰਡ ਵੀ ਲਾ ਦਾਂਗੇ ਤੇ ਜੇ ਕਿਸੇ ਵੀਰ ਭਾਈ ਨੇ ਰੁਕਣਾ ਹੋਵੇ ਠਹਿਰ ਸਕਦਾ। ਬਾਬਾ ਜੀ ਵਧੀਆ ਸੁਭਾਅ ਦੇ ਮਾਲਕ ਨੇ। ਤੇ ਚੱਲਦੇ ਹਾਂ ਹੁਣ ਇੱਥੋਂ। ਇੱਧਰੋਂ ਆਪਾਂ ਆਏ ਸੀਗੇ ਕੱਲ੍ਹ ਤੇ ਜਦੋਂ ਸ਼ਿਮਲੇ ਵੱਲੋਂ ਆਪਾਂ ਬਵੰਜਾ ਕਿਲੋਮੀਟਰ ਅੱਗੇ ਆ ਸ਼ਿਮਲਾ ਤੋਂ ਤੇ ਇੱਧਰ ਆਨੰਦਪੁਰ ਸਾਹਿਬ ਆ ਜਿਹੜਾ ਇੱਥੋਂ ਅੱਸੀ ਕਿਲੋਮੀਟਰ ਤੇ ਬਿਲਾਸਪੁਰ ਜਿਹੜਾ ਸ਼ਹਿਰ ਆ ਉਹ ਚਾਲੀ ਕਿਲੋਮੀਟਰ ਇੱਥੋਂ। ਚੱਲਦੇ ਆ ਬਿਲਾਸਪੁਰ ਕ੍ਰੋਸ ਕਰਕੇ ਦੇਖਦੇ ਆ ਆਨੰਦਪੁਰ ਸਾਹਿਬ ਵੱਲ ਨੂੰ ਪਾਉਂਦੇ ਹਾਂ ਚਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਤ ਕਿਲੋਮੀਟਰ ਆਏ ਸੀ ਅਜੇ ਆਪਾਂ ਤੇ ਰੁਕ ਗਏ ਸੀ ਚਾਹ ਚੂਹ ਪੀਣ ਵਾਸਤੇ। ਬਾਈ ਦਾ ਵਧੀਆ ਸਿਸਟਮ ਲਾਇਆ ਹੋਇਆ ਵੈਨ ਤੇ, ਇੱਧਰ ਕੜੀ ਕੁੜੀ ਧਰੀ ਆ ਤੇ ਇੱਧਰ ਵਧੀਆ ਸਾਰਾ ਕੁਝ ਚਾਹ ਪਾਣੀ ਦਾ ਸਿਸਟਮ ਪੂਰਾ ਘੈਂਟ ਆ। ਤੁਰਦੀ ਫਿਰਦੀ ਰਸੋਈ ਆ ਇਹ। ਤੇ ਚੱਲਦੇ ਆ ਹੁਣ ਅੱਗੇ। ਤੇ ਆਪਣਾ ਮੇਰਾ ਆ ਵੀ ਡਿੱਗ ਪਿਆ।
ਨੁਕਸਾਨ ਹੋ ਗਿਆ ਲੱਗਦਾ ਬਈ, ਇੱਥੇ ਬੈਗ ਜਿਹਦੇ ਵਿੱਚ ਮੋਰੀ ਨਿਕਲੀ। ਚਲੋ ਕੋਈ ਨਾ, ਹਵਾ ਜ਼ਿਆਦੇ ਕਰਕੇ ਕੰਮ ਟੇਢਾ ਹੋ ਗਿਆ। ਇਹ ਆਏ ਆ ਦਸ ਬਾਰਾਂ ਕਿਲੋਮੀਟਰ ਦੀ ਢਲਾਣ ਤੋਂ ਬਾਅਦ ਚੜ੍ਹਾਈ ਆ ਗਈ। ਇੱਥੇ ਟਰੱਕਾਂ ਗੱਡੀਆਂ ਦੇ ਵੀ ਪੂਰੇ ਐਂ ਡਾਟ ਪੈਂਦੇ ਆ ਤੇ ਆਪਣਾ ਵੀ ਡਾਟ ਹੀ ਪਿਆ ਖੜਾ। ਲਾਉਣੇ ਆ ਮੱਥਾ। ਉਹ ਸਾਹਮਣੇ ਪਹਾੜ ਤੇ ਇੱਧਰ ਸਾਹਮਣੇ ਆਪਾਂ, ਤੇ ਹਾਲਤ ਤੁਸੀਂ ਦੇਖ ਸਕਦੇ ਹੋ, ਪਸੀਨਾ ਪੂਰਾ। ਤੇ ਚੱਲਦੇ ਆ, ਦੇਖਦੇ ਆ, ਦੋ ਤਿੰਨ ਕਿਲੋਮੀਟਰ ਹੀ ਆ, ਬਾਰਾਂ ਦੇ ਬਰਾਬਰ ਹੀ ਬਣ ਜਾਂਦੀ ਦੋ ਤਿੰਨ ਕਾਹਦੀ। ਜਿੰਨਾ ਸੌਖ ਉਨੀ ਹੀ ਮਿਹਨਤ, ਬਾਅਦ 'ਚ ਮਿਹਨਤ ਤੋਂ ਬਾਅਦ ਫੇਰ ਸੁੱਖ, ਚੱਲਦਾ ਹੀ ਰਹਿੰਦਾ ਜ਼ਿੰਦਗੀ ਦੇ ਵਿੱਚ ਵੀ ਆਈ ਆ। ਚਲੋ ਚੱਲਦੇ ਆਂ, ਬਾਹਲਾ ਲੈਕਚਰ ਨਾ ਜਾਂਦਾ ਰੁੜਿਆ। ਘੱਟੋ ਘੱਟ ਮੇਰਾ ਤਾਂ ਹੋ ਗਏ ਸੱਤ ਅੱਠ ਕਿਲੋਮੀਟਰ ਜਾਂਦਾ ਪੂਰੀ ਸਪੀਡ ਤੇ। ਹੁਣ ਮਾੜਾ ਜਿਹਾ ਖੜਿਆ ਤੇ ਇੱਧਰ ਪਹਾੜਾਂ ਦਾ ਦ੍ਰਿਸ਼, ਨਾਲ ਦਾ ਬੇਲੀ ਅੱਗੇ ਨਿਕਲ ਗਿਆ ਤੇ ਆਪਾਂ ਚੱਲਦੇ ਆਂ ਹੌਲੀ ਹੌਲੀ। ਢਲਾਣ ਪੂਰੀ ਆ। ਟਨਲ ਵੇ ਦੀ ਕਰਦੇ ਆ ਕ੍ਰਾਸ, ਟਨਲ ਨੰਬਰ ਤਿੰਨ, ਨੋ ਓਵਰਟੇਕਿੰਗ। ਤਿੰਨ ਘੰਟੇ 'ਚ ਚੁਤਾਲੀ ਕਿਲੋਮੀਟਰ ਆ ਗਏ ਸੀਗੇ ਆਪਾਂ, ਕਦੇ ਉਤਰਾਈਆਂ ਕਦੇ ਚੜ੍ਹਾਈਆਂ। ਉਤਰਾਈ ਜ਼ਿਆਦਾ ਸੀ ਤਾਂ ਹੀ ਤਿੰਨ ਘੰਟੇ 'ਚ ਆਪਾਂ ਵਾਹ ਵਾਟ ਕੱਢ ਲਈ ਆ ਤੇ ਰਹਿ ਗਈ ਥੋੜ੍ਹੀ ਜਿਹੀ ਵਾਟ ਆਪਣੀ ਅੱਗੇ ਆਨੰਦਪੁਰ ਸਾਹਿਬ ਦੀ। ਹੁਣ ਬ੍ਰੇਕਾਂ ਮਾਰੀਆਂ ਸੀ ਇੱਥੇ, ਨਾਲੇ ਤਾਂ ਸਾਹ ਲੈ ਲੈਂਦੇ ਹਾਂ, ਸਾਹ ਸਹੀ ਹੋ ਗਏ ਤੇ ਨਾਲੇ ਪਰੌਂਠਾ ਪਰੌਂਠਾ ਖਾਂਦੇ ਇੱਥੋਂ। ਇਹ ਤੋਂ ਬਾਅਦ ਚੱਲਦੇ ਹਾਂ, ਅਗਲਾ ਪੈਂਡਾ ਹੋ ਸਕਦਾ ਅੱਗੇ ਪਹਾੜ ਖਤਮ ਹੋ ਜਾਣਗੇ ਮੈਨੂੰ ਲੱਗਦਾ ਵੀ ਥੋੜ੍ਹੇ ਬਹੁਤੇ ਜਿਹੇ ਆ ਪਿੱਛੇ ਤੇ ਹੌਲੀ ਹੌਲੀ ਘਟਦੇ ਜਾਂਦੇ ਆ। ਜਗ੍ਹਾ ਪਤਾ ਨਹੀਂ ਕਿਹੜਾ ਪਿੰਡ ਜਿਹਾ ਦੇਖਿਆ ਮੈਂ ਭੁੱਲ ਗਿਆ, ਬਾਅਦ ਚੋਂ ਦੱਸਦੇ ਆ ਰੋਟੀ ਰਾਟੀ ਖਾ ਕੇ ਤੁਹਾਨੂੰ, ਕਿਉਂਕਿ ਹੁਣ ਕੇਰਾਂ ਤਿੱਖੀ ਚੜ੍ਹਾਈ ਜੀ ਨੇ ਸੁਰਤ ਬੰਦਰਾਈ ਹੋਈ ਸੀ, ਲੀੜੇ ਲੂੜੇ ਲਾਹ ਕੇ ਰੱਖਤੇ ਸਾਰੇ, ਦੂਜਾ ਕੋਟ, ਹੌਲੀ ਹੌਲੀ ਦਸਤਾਨੇ, ਫਿਰ ਮਫਰਲ, ਫਿਰ ਕੋਟ, ਸਾਰੇ ਲੀੜੇ ਹੌਲੀ ਹੌਲੀ ਲੱਥੀ ਜਾਂਦੇ ਆ ਤੇ ਸ਼ਾਮ ਨੂੰ ਫੇਰ ਦੁਬਾਰਾ ਪੈਣੇ ਸ਼ੁਰੂ ਹੋ ਜਾਣਗੇ। ਤੇ ਇੱਧਰ ਠੰਡ ਲੱਗਦੀ ਸੀ ਪਹਿਲਾਂ, ਪਿੰਡਾ ਹੋ ਗਿਆ ਸੀ ਗਿੱਲਾ ਤੇ ਅੱਗ ਦੇ ਸਿਰਹਾਣੇ ਬਹਿ ਗਏ। ਚਾਹ ਚੂ ਪੀ ਲਈ ਆ ਬਈ, ਚੱਲਦੇ ਆ ਹੁਣ। ਜਕਾਤਖਾਨਾ ਪਿੰਡ ਸੀਗਾ, ਜ਼ਿਲ੍ਹਾ ਬਿਲਾਸਪੁਰ। ਬਾਈ ਕਹਿੰਦਾ ਵੀ ਸ਼ਹਿਰ ਬਣਨ ਵਾਲਾ ਹੋਣਾ ਜਕਾਤਖਾਨਾ। ਤੇ ਚੱਲਦੇ ਆ ਹੁਣ ਸਾਹਮਣੇ ਫੇਰ ਦੁਬਾਰਾ ਉਹੀ ਕੁਛ ਲਾਉਣੇ ਮੱਥਾ। कैसे हो भाई?
बस बढ़िया भैया, क्या ही चल रही है।
क्या नाम है?
मोहसिन खान भैया।
ओके ओके, राजस्थान से?
हाँ जी, किशनगढ़ राजस्थान।
ठीक है, और बढ़िया है सब घर पे?
बस दुआ है।
चलो बढ़िया चाहिए।
और आप कैसे हो?
बढ़िया बढ़िया भाई।
ये चल रही राइडिंग कैसी चल रही है आपकी?
राइडिंग अच्छी चल रही है।
चल रही है। बैठे हमारा और क्लाइंट बैठा है, देखो दो ही बैठा है।
हम्म। <laughs> और भाई कैसे हो? ਠੀਕ ਠਾਕ। ਬਾਈ ਦਾ ਪਰੌਂਠਿਆਂ ਨਾਲ ਹੱਥ ਹੱਥੀ ਹੋਏ ਪਏ ਆ, ਚਟਨੀ ਖਾ ਕੇ ਤਿੰਨ ਚਾਰ ਦੀ।
और क्या नाम भाई आपका?
देवराज सिंह नाम है मेरा।
देवराज सिंह, ठीक है। एक ही गांव से तीनों आप?
हम्म किशनगढ़ से है, अजमेर से।
ठीक, किशनगढ़ से, ठीक है।
मार्बल नगरी से। सुरेंद्र रावत।
सुरेंद्र, ओके भाई। दोस्त तो आपस में हैं?
हाँ।
ठीक है, ठीक है भाई, अच्छा लगा मिल मिल के आपसे। ठीक है जी, धन्यवाद जी।
भैया को ज़्यादा से ज़्यादा सपोर्ट करो।
धन्यवाद जी।
ਕਰੋ। ਵੀਹ ਪਰਸੈਂਟ ਗੈਸ। ਇੱਕ ਵਾਰੀ ਪੀਓਗੇ ਤੂੰ ਬਾਰ ਬਾਰ ਮੰਗੂਗੇ, ਨਿੰਬੂ ਪਾਣੀ ਦੋ ਦਿਨ ਪਿਆਸ ਨਹੀਂ ਲੱਗੂਗੀ। ਬਣ ਗਿਆ ਠੰਡੇ ਪਾ। This is ਕਾਲਾ ਨਮਕ, ਕਾਲਾ ਨਮਕ, ਕਾਲਾ ਬਲੈਕ ਸੋਲਟ। ਲੀਪ ਕੇ ਦਰ ਪੇ ਕੋਕ ਦਾ ਟੇਸਟ, ਸੈਵਨ ਅਪ ਦਾ ਟੇਸਟ, ਮੋਰਿੰਡਾ ਸ਼ਰਬਤ ਵਾਲੀ ਸਕੋਚ ਮੀ ਖਾਟੀ ਐਨ ਮਿੱਟੀ ਮਿੱਟੀ ਖਾਟੀ ਸਕੂਚ ਮੀ। ਪਾਰ ਪਾਰ ਕੇ ਗਲਾਸ ਪੀਓ, ਪਾਰ ਪਾਰ ਕੇ ਮਸਾਲਾ ਪਾ ਕੇ ਸੋਡਾ ਪੀਓ, ਟੀ ਚੱਕਰ ਵਾਸਤੇ ਕਬਰੇਟਾ ਬਣ ਗਿਆ, ਸਾਰੇ ਨੇ ਪੀਤਾ। ਓਕੇ।
ਪਹੁੰਚ ਗਏ ਜੀ ਖਾਲਸੇ ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਆਨੰਦਪੁਰ ਸਾਹਿਬ। ਚੱਲਦੇ ਹਾਂ, ਜਾ ਕੇ ਕਰਦੇ ਹਾਂ ਕਮਰੇ ਦਾ ਪਤਾ ਤੇ ਮੱਥਾ ਸਵੇਰੇ ਟੇਕਾਂਗੇ ਆਪਾਂ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਉਹ ਜੀ ਕਮਰਾ ਆਪਾਂ ਨੂੰ ਮਿਲ ਗਿਆ, ਦੋ ਸੌ ਰੁਪਇਆ ਜਮ੍ਹਾਂ ਕਰਾਇਆ, ਸੌ ਵਾਪਸ ਹੋ ਜਾਊਗਾ। ਬਾਈ ਨੰਬਰ ਕਮਰਾ ਇੱਧਰਲੀ ਸਾਈਡ ਆ। ਚੱਲਦੇ ਹਾਂ, ਸਾਈਕਲ ਸੁਕਲ ਅੰਦਰ ਹੀ ਲਾ ਲਾਂਗੇ ਤੇ ਵਧੀਆ ਆਸਾਨੀ ਨਾਲ ਮਿਲ ਗਿਆ ਕਮਰਾ। ਉਹ ਜੀ ਆ ਗਏ ਬਾਈ ਨੰਬਰ 'ਚ ਬਾਈ ਹੁਣੀ ਤੇ ਆ ਆਪਣਾ ਕਮਰਾ ਤੇ ਬਾਥਰੂਮ ਅਟੈਚ ਆ ਪਿੱਛੇ। ਆਪਾਂ ਨੂੰ ਐਤਕੀ ਥੱਲੇ ਹੀ ਮਿਲ ਗਿਆ ਕਮਰਾ। ਪਿਛਲੀ ਵਾਰੀ ਚੌਥੀ ਮੰਜ਼ਲ ਤੇ ਲੈ ਕੇ ਗਏ ਸੀ ਆਪਾਂ ਸਾਈਕਲ ਇਧਰੋਂ ਪੌੜੀਆਂ ਚੜਾ ਕੇ ਤੇ ਸਾਹ ਸਹੀ ਹੋ ਗਏ ਸੀਗੇ ਜਦੋਂ ਆਪਾਂ ਯਾਤਰਾ ਤੇ ਸੀਗੇ। ਐਤਕੀ ਬਾਬਾ ਜੀ ਨੂੰ ਰਿਕੁਐਸਟ ਕੀਤੀ ਵੀ ਥੱਲੇ ਕਮਰਾ ਦੇ ਦਿਓ ਤੇ ਥੱਲੇ ਮਿਲ ਗਿਆ। ਚੱਲਦੇ ਆਂ ਸਾਈਕਲ ਸੂਕਲ ਲੈ ਕੇ ਅੰਦਰ ਤੇ ਇਹ ਤੋਂ ਬਾਅਦ ਮੂੰਹ ਹੱਥ ਧੋ ਕੇ ਕੁਛ ਖਾਣੇ ਪੀਣੇ ਜਾਂ ਲੰਗਰ ਛਕਦੇ ਆਂ ਤੇ ਆਪਾਂ ਕੱਲ੍ਹ ਨੂੰ ਸਵੇਰੇ ਹੀ ਕਰਾਂਗੇ ਦੂਜਾ ਇਸ਼ਨਾਨ ਕਰਕੇ ਤੇ ਦਰਸ਼ਨ ਮੇਲੇ ਕਰਾਂਗੇ, ਨਾਲ ਤੁਹਾਨੂੰ ਕਰਾਵਾਂਗੇ ਤੇ ਚੱਲਦੇ ਆਂ ਜੀ। ਕਮਰੇ 'ਚ ਸਮਾਨ ਸੱਲਾ ਰੱਖਣ ਤੋਂ ਬਾਅਦ ਬਾਹਰ ਮਾੜਾ ਮੋਟਾ ਗੇੜਾ ਸ਼ੇੜਾ ਮਾਰਨ ਆਏ ਸੀ, ਭੁੱਖ ਹੀ ਲੱਗੀ, ਕੁਛ ਛਕਿਆ ਉਹਨੇ। ਮਨੀਸ਼ ਦਾ ਫੋਨ ਆਇਆ, ਕਹਿੰਦਾ ਮੈਂ ਆਉਣਾ ਬਈ, ਰੋਟੀ ਪਾਣੀ ਨਾ ਖਾਇਓ, ਕਹਿੰਦਾ ਤੁਹਾਨੂੰ ਮੈਂ ਘਰੇ ਲੈ ਕੇ ਜਾਊਂਗਾ, ਕਹਿੰਦਾ ਉੱਥੇ ਛਕਾਊਂ। ਤੇ ਦੇਖਦੇ ਆਂ ਮਾੜਾ ਮੋਟਾ ਕੁਛ ਛਕ ਛੁਕ ਲੈਂਦੇ, ਉਦੋਂ ਬਾਅਦ ਦੇਖਦੇ ਆਂ, ਚੱਲਦੇ ਆਂ ਉੱਥੇ ਬਟਰ ਵਾਲੇ ਸਪੈਸ਼ਲ ਛੋਲੇ ਕੁਲਚੇ। ਇਹ ਬਾਈ ਕੋਲੇ ਚੱਲਦੇ ਆਂ, ਪੁੱਛਦੇ ਆਂ ਇਹਨੂੰ ਕੀ ਹਿਸਾਬ ਕਿਤਾਬ ਆ।
ਆ ਗਿਆ, ਪਛਾਣਿਆ ਬਈ? ਜਿਹੜੇ ਪੁਰਾਣੇ ਬੰਦੇ ਦੇਖਦੇ ਆ, ਉਹਨਾਂ ਨੂੰ ਤਾਂ ਪਤਾ ਵੀ ਕੌਣ ਆ ਇਹ, ਤੇ ਨਵੇਂ ਬੰਦਿਆਂ ਨੂੰ ਦੱਸ ਦਈਏ ਬਈ ਇਹ ਨੌਬਤਪੁਰ ਵਾਲੇ ਬੰਦੇ ਆ ਹਨਾ। ਅੱਜ ਕਿੱਥੇ ਮਿਲਿਆ? ਆਨੰਦਪੁਰ ਸਾਹਿਬ। ਠੀਕ ਠਾਕ? ਤੇ ਇਧਰੋਂ ਸਾਡਾ ਮਨੀਸ਼ ਜੀ, ਕੀ ਹਾਲ ਚਾਲ ਨੇ?
ਹੋਰ ਜੀ? ਠੀਕ ਹੈ ਵੀਰੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਪਰਿਵਾਰ ਵਧੀਆ?
ਸਭ ਵਧੀਆ ਜੀ।
ਧੰਨਵਾਦ ਘਰੇ ਦਰਸ਼ਨ ਮੇਲੇ ਕਰਾਉਣ ਵਾਸਤੇ।
ਤੁਹਾਡਾ ਧੰਨਵਾਦ, ਤੁਸੀਂ ਆਏ।
ਅੱਜ ਆਪਣੇ ਮੇਲੇ ਲਿਖੇ ਯਾਰ। ਹੋਰ ਸੁਣਾਓ, ਪਰਿਵਾਰ ਵਧੀਆ?
ਸਭ ਵਧੀਆ।
ਠੀਕ ਆ, ਵਧੀਆ ਲੱਗਿਆ ਮਿਲ ਕੇ। ਤੇ ਬਾਈ ਨੇ ਲੰਗਰ ਪ੍ਰਸ਼ਾਦਾ ਛਕਾਇਆ, ਧੰਨਵਾਦ। ਤੇ ਇਧਰ ਬਾਈ ਰੋਹਿਤ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਠੀਕ ਠਾਕ?
ਵਧੀਆ ਵਧੀਆ।
ਚੜ੍ਹਦੀ ਕਲਾ ਬਾਈ?
ਚੜ੍ਹਦੀ ਕਲਾ ਪੂਰੀ।
ਤੇ ਇਹ ਬਾਈ ਦੀ ਮਾਸੀ ਦਾ ਮੁੰਡਾ, ਮਾਸੀ ਮਾਸੀ ਦੇ ਮੁੰਡੇ। ਹੋਰ ਬਾਈ ਠੀਕ ਠਾਕ?
ਘੈਂਟ।
ਤੇ ਬਾਈ ਦਾ ਪਿੰਡ ਇਦੂ ਪਿੱਛੇ ਹੈ ਨਾ?
ਬਸ ਵਾਲ।
ਬਾਸੋਵਾਲ। ਤੇ ਆਪਣਾ ਕਿਹੜਾ ਸੀਗਾ?
ਗਮੀਰਪੁਰ।
ਗਮੀਰ ਗਮੀਰਪੁਰ ਉੱਪਰਲਾ।
ਗਮੀਰਪੁਰ ਉੱਪਰਲਾ। ਉੱਪਰਲਾ।
ਯਾਰ ਇਧਰ ਉੱਪਰਲਾ ਸਰੜਾ ਵਿਚਾਲੜਾ ਐ ਬਾਲੇ ਆਉਂਦੇ ਪਿੰਡ, ਮੈਂ ਪੜ੍ਹੇ ਉੱਥੇ ਵੀ ਹੈ ਨਾ।
ਹਾਂ ਹਾਂ।
ਹਾਂ, ਤੇ ਇੱਧਰ ਸਾਡੇ
ਆਪਣਾ
ਹੈ ਇਹਦਾ ਹੈਗਾ ਯਾਰ।
ਆਪਣਾ ਵੀ
ਨਹੀਂ ਊਂ ਫਿਰ ਸੈੱਟ ਆ ਜਮਾ, ਓਕੇ ਆ। ਤੂੰ ਆਇਆ ਨਹੀਂ ਉਧਰ?
ਓਕੇ।
ਉਧਰ ਨਹੀਂ ਆਇਆ ਕਿ ਲੜਿਆ ਤਾਂ ਨਹੀਂਗਾ? ਟਾਈਮ ਹੋ ਗਿਆ ਸਾਢੇ ਨੌ ਦਾ ਤੇ ਸੌਂਨੇ ਆ ਬਈ। ਅੱਜ ਦਾ ਦਿਨ ਵਧੀਆ ਰਿਹਾ। ਮਨੀਸ਼ ਬਾਈ ਘਰੇ ਲੈ ਕੇ ਗਈ, ਵਧੀਆ ਸੇਵਾ ਪਾਣੀ ਕੀਤਾ ਤੇ ਛੱਡਣ ਆ ਗਏ। ਹੁਣ ਘੰਟਾ ਗੱਲਾਂ ਬਾਤਾਂ ਮਾਰੀ ਗਏ ਤੇ ਸੌਂਨੇ ਆ ਬਈ। ਤੇ ਅੱਜ ਸਫ਼ਰ ਆਪਣਾ ਰਿਹਾ ਅੱਸੀ ਕਿਲੋਮੀਟਰ ਦਾ ਤੇ ਜ਼ਿਆਦਾਤਰ ਢਲਾਣ ਹੀ ਸੀਗੀ। ਜ਼ੋਰ ਵੀ ਲੱਗਿਆ, ਜਿੱਥੇ ਜਿੱਥੇ ਲੱਗਿਆ ਪੂਰਾ ਜ਼ੋਰ ਲੱਗਿਆ, ਤਸੱਲੀ ਹੋਈ ਪੂਰੀ ਐਨ। ਤੇ ਬਾਕੀ ਕੱਲ੍ਹ ਨੂੰ ਇੱਥੋਂ ਮੱਥਾ ਟੇਕ ਕੇ ਬਾਬੇ ਤੋਂ ਲੈ ਕੇ ਆ ਗਿਆ ਲੁਧਿਆਣੇ ਵੱਲ ਨੂੰ। ਲੁਧਿਆਣੇ ਰੁਕ ਕੇ ਕੱਲ੍ਹ ਦਾ ਦਿਨ, ਪਰਸੋਂ ਨੂੰ ਪਿੰਡ ਪਹੁੰਚ ਜਾਂਗੇ। ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਿਹਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਨਕੋਰ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ, ਰੱਬ ਰਾਖਾ।